ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ, ਅਸਲਾਮ ਅਲੈਕੁਮ। ਮੈਂ ਤੁਹਾਡਾ ਸਾਬਰ ਖਾਨ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਲਵਜੋਤ ਰਾਣੀ।
ਤੇ ਸਾਰੇ ਹੀ ਸਾਡੇ ਸਰੋਤਿਆਂ ਨੂੰ, ਭੈਣਾਂ ਭਰਾਵਾਂ ਨੂੰ, ਯਾਰਾਂ ਦੋਸਤਾਂ ਨੂੰ ਸਾਡੇ ਵੱਲੋਂ ਢੇਰ ਸਾਰਾ ਪਿਆਰ, ਢੇਰ ਸਾਰੀਆਂ ਦੁਆਵਾਂ। ਤੁਸੀਂ ਬਹੁਤ ਮਿਹਨਤ ਕਰਕੇ, ਹਿੰਮਤ ਕਰਕੇ ਇੰਜਣ Song ਨੂੰ ਇੰਨਾ ਪਿਆਰ ਦਿੱਤਾ ਹੈ। ਬੱਬੂ ਬਰਾੜ ਜੀਆਂ ਦਾ ਲਿਖਿਆ, ਜੀ ਗੁਰੀ ਸਾਹਿਬ ਜੀਆਂ ਦਾ ਮਿਊਜ਼ਿਕ ਤੇ ਗਾਇਆ ਅਸੀਂ। ਹੁਣ ਫੇਰ ਆਪਣਾ ਬੜਾ ਜ਼ਬਰਦਸਤ Song ਆ ਰਿਹਾ ਜੀ 2-4 ਦਿਨਾਂ 'ਚ, PB03 company ਤੇ ਦਿਨ ਡੇਟ, ਇਹ ਸਰਪ੍ਰਾਈਜ਼ ਹੈ ਤੁਹਾਡੇ ਵਾਸਤੇ ਬਹੁਤ ਵੱਡਾ। ਤੇ ਨਾਲੇ ਅਸੀਂ ਸਾਰੇ ਸਰੋਤਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸੁੱਤਿਆਂ ਪਿਆਂ ਨੂੰ ਉਠਾ ਕੇ ਭਾਗ ਲਾਇਆ ਦਾਤੇ ਦੀ ਕਿਰਪਾ ਨਾਲ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਰਹਿਣ ਵਾਲਿਆਂ ਦਾ, ਇੰਡੀਆ 'ਚ ਰਹਿਣ ਵਾਲਿਆਂ ਦਾ, ਜਿਨ੍ਹਾਂ ਨੇ ਆਪਣੀ ਨਿਮਾਣੀ ਜਿਹੀ ਜੋੜੀ ਨੂੰ ਬਹੁਤ ਪਿਆਰ ਦਿੱਤਾ ਹੈ। ਸਾਨੂੰ ਤਾਂ ਐਂ ਹੁੰਦਾ ਸੀ ਸਾਨੂੰ ਕੋਈ ਫੋਨ ਹੀ ਨਹੀਂ ਕਰਦਾ, ਪਰ ਜਦੋਂ ਦੀ ਅਸੀਂ ਇੰਟਰਵਿਊ ਕੀਤੀ ਹੈ, ਸਾਨੂੰ ਤੁਸੀਂ ਪ੍ਰੂਫ ਕਰਤਾ ਵੀ ਸਾਡੇ ਤੁਸੀਂ ਆਪਣੇ ਹੋ। ਹੁਣ ਸਾਨੂੰ ਇਦਾਂ ਹੀ ਫੋਨ ਆਉਂਦੇ ਵੀ ਭਾਜੀ ਕਾਪੀ ਪੈਨ ਚੱਕੋ, ਫਲਾਣੇ ਥਾਂ ਤੇ ਪ੍ਰੋਗਰਾਮ ਹੈ। ਵੀਰ ਜੀ, ਅਸੀਂ ਤੁਹਾਡਾ ਕਦੇ ਦੇਣ ਨਹੀਂ ਦੇ ਸਕਦੇ। 12-13 ਸਾਲਾਂ ਬਾਅਦ ਇਸ ਜੋੜੀ ਨੂੰ ਤੁਸੀਂ ਸਟੇਜਾਂ ਤੇ ਚੜ੍ਹਨ ਲਾਤਾ।
ਉਹ ਸਾਰਿਆਂ ਦੀ, ਵੱਡਿਆਂ ਬਜ਼ੁਰਗਾਂ ਦੀ ਕਹਾਵਤ ਹੈ ਨਾ, ਇੱਕ ਸਿਆਣਿਆਂ ਦਾ ਬਚਨ ਬੋਲ ਹੈ ਵੀ ਜੇ ਪਰਮਾਤਮਾ ਇੱਕ ਗੇਟ ਬੰਦ ਕਰਦਾ ਹੈ ਤੇ ਮਾਲਕ 10 ਗੇਟ ਹੋਰ ਖੋਲ੍ਹ ਦਿੰਦਾ ਹੈ। ਉਹ 10 ਗੇਟ ਸਾਡੇ ਵਾਸਤੇ ਤੁਸੀਂ ਖੋਲ੍ਹੇ ਹੋ ਵੀ ਦਿਨ ਪਰ ਰਾਤ ਦਾਤੇ ਦੀ ਕਿਰਪਾ ਨਾਲ ਰਾਤ ਨੂੰ 2-2, 3-3 ਵਜੇ ਤੱਕ ਤੁਹਾਡੇ ਨਾਲ ਫੋਨ ਤੇ ਗੱਲਾਂ, ਫੋਨ ਤੇ ਪ੍ਰੋਗਰਾਮ ਬੁੱਕ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਕਈ ਵਾਰੀ ਕਿਸੇ ਕੋਲੇ ਨੰਬਰ ਵੀ ਨਹੀਂ ਹੁੰਦਾ। ਨੰਬਰ ਹੈਗਾ ਜੀ 98151 80429।
80429। 98151 80429। ਆਸ ਕਰਦੇ ਹਾਂ ਆਉਣ ਵਾਲੇ ਸੌਂਗਾਂ ਨੂੰ, ਗੀਤਾਂ ਨੂੰ ਵੀ ਤੁਸੀਂ ਇਦਾਂ ਹੀ ਪਿਆਰ ਦਿਓਗੇ ਜਿੱਦਾਂ ਇੰਜਣ ਨੂੰ ਭਾਗ ਲਾਇਆ, ਲਾਈਕ ਕੀਤਾ, ਕਮੈਂਟ ਕੀਤਾ, ਸ਼ੇਅਰ ਕੀਤਾ। ਤੁਹਾਡਾ ਸਾਰਿਆਂ ਦਾ ਕੋਟੀ ਕੋਟੀ thanks. ਤੁਹਾਨੂੰ ਸਾਰਿਆਂ ਨੂੰ ਢੇਰ ਸਾਰੀਆਂ ਦੁਆਵਾਂ। ਆਈ ਲਵ you ਸਾਰਿਆਂ ਨੂੰ। ਤੁਹਾਡੀ ਆਪਣੀ ਜੋੜੀ ਯਾਦ ਰੱਖਿਓ, SABAR KHAN LOVEJOT RANI। Thank you.